ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜਿਹੜੀ PPSC ਵੱਲੋਂ ਸੇਵਾਦਾਰਾਂ ਦੀ ਪੋਸਟਾਂ ਕੱਢੀਆਂ ਉਹਨਾਂ ਬਾਰੇ। ਜਿਹੜੇ ਇਹਨਾਂ ਦੇ ਵਿੱਚ ਵਿੱਦਿਅਕ ਯੋਗਤਾ ਮੰਗੀ ਗਈ ਹੈ, ਉਹ 8ਵੀਂ ਪਾਸ ਹੋਣਾ ਚਾਹੀਦਾ, ਪੰਜਾਬੀ ਵਿਸ਼ੇ ਦੇ ਨਾਲ ਪਾਸ ਹੋਵੇ। ਜਿਹੜੀ ਇਹ 'ਚ ਉਮਰ ਹੱਦ ਮੰਗੀ ਗਈ ਹੈ, ਉਹ ਤੁਸੀਂ ਦੇਖ ਸਕਦੇ ਹੋ, 16 ਤੋਂ ਲੈ ਕੇ 35 ਸਾਲ ਹੈ। ਬਾਕੀ ਜਿਹੜਾ ਸਾਬਕਾ ਕਰਮਚਾਰੀ ਹੋਊਗਾ, ਉਹਦੇ 45 ਸਾਲ ਆ ਵੱਧ ਤੋਂ ਵੱਧ ਉਮਰ ਹੱਦ। SC, OBC ਵਾਸਤੇ ਹੈਗੀ 40 ਸਾਲ। ਬਾਕੀ ਜੇ ਕੋਈ ਔਰਤ ਹੈ, ਜਿਵੇਂ ਵਿਧਵਾ, ਤਲਾਕਸ਼ੁਦਾ, ਵਿਆਹੁਤਾ ਔਰਤ ਹੁੰਦੀ ਹੈ, ਉਹਦੇ ਵਾਸਤੇ 40 ਸਾਲ ਹੈ। ਬਾਕੀ ਜੇ ਕੋਈ ਹੈਂਡੀਕੈਪਟ ਹੈ ਤਾਂ ਉਹਨੂੰ ਵੀ 10 ਸਾਲ ਦੀ ਛੂਟ ਦਿੱਤੀ ਜਾਊਗੀ, ਮਤਲਬ 45 ਸਾਲ ਉਹਦੀ ਵੱਧ ਤੋਂ ਵੱਧ ਉਮਰ ਹੱਦ ਹੈ। ਬਾਕੀ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਇੱਕ ਟੈਸਟ ਲਿਆ ਜਾਣਾ ਤੇ ਪੰਜਾਬੀ ਭਾਸ਼ਾ ਦਾ ਕੁਆਲੀਫਾਇੰਗ ਟੈਸਟ ਹੋਊਗਾ। 25 ਕੁਐਸਚਨ ਉਹਦੇ 'ਚ ਹੋਣਗੇ, 4 ਅੰਕਾਂ ਦਾ ਇੱਕ ਕੁਐਸਚਨ ਹੋਊਗਾ, 100 ਨੰਬਰਾਂ ਦਾ ਪੇਪਰ ਹੋਣਾ, ਆਬਜੈਕਟਿਵ ਟਾਈਪ ਹੈ। ਬਾਕੀ ਲਿਖਤੀ ਟੈਸਟ ਹੈ, ਉਹ 'ਚ ਵੀ 25 ਕੁਐਸਚਨ ਹੈ, 4 ਨੰਬਰ ਦਾ ਇੱਕ ਕੁਐਸਚਨ ਹੈ, 100 ਨੰਬਰਾਂ ਦਾ ਉਹ ਆਉਣਾ, ਉਹ ਵੀ ਆਬਜੈਕਟਿਵ ਟਾਈਪ ਹੈ। ਬਾਕੀ ਇੱਕ ਸਕਿੱਲ ਟੈਸਟ ਲੈਣਗੇ, ਉਹ 25 ਨੰਬਰ ਦਾ ਹੋਊਗਾ। ਬਾਕੀ ਇਹਨਾਂ ਦੇ ਵਿੱਚ ਕੋਈ ਨੈਗੇਟਿਵ ਮਾਰਕਿੰਗ ਨਹੀਂ ਹੈਗੀ ਦੋਸਤੋ, ਦੋਨਾਂ ਪੇਪਰਾਂ ਦੇ ਵਿੱਚ ਕੋਈ ਨੈਗੇਟਿਵ ਮਾਰਕਿੰਗ ਨਹੀਂ ਹੈਗੀ ਇਹਨਾਂ 'ਚ, ਨਾ ਕੁਆਲੀਫਾਇੰਗ ਦੇ ਪੇਪਰ ਦੇ ਵਿੱਚ ਹੈ, ਨਾ ਦੂਜੇ ਪੇਪਰ ਦੇ ਵਿੱਚ ਹੈ। ਪੇਪਰ ਇੱਕੋ ਹੀ ਹੋਣਾ, ਪਾਰਟ 2 ਨੇ, ਦੋਨਾਂ ਦੇ ਵਿੱਚ ਕੋਈ ਵੀ ਨਹੀਂ ਹੈਗੀ ਉਹ ਨੈਗੇਟਿਵ ਮਾਰਕਿੰਗ। ਜਿਹੜੀ ਪੋਸਟਾਂ ਦੀ ਵੰਡ ਕਰੀ ਗਈ, ਉਹ ਤੁਸੀਂ ਦੇਖ ਸਕਦੇ ਹੋ, ਪੰਜ ਪੋਸਟਾਂ ਕੁੱਲ ਨੇ। ਜਨਰਲ ਕੈਟਾਗਰੀ ਵਾਸਤੇ ਤਿੰਨ, SC ਵਾਸਤੇ ਇੱਕ, ਬਾਕੀ ਸਾਬਕਾ ਫੌਜੀ ਵਾਸਤੇ ਵੀ ਇੱਕ ਹੈ। ਜੇ ਆਪਾਂ ਫਾਰਮ ਭਰਨ ਦੀ ਫੀਸ ਦੀ ਗੱਲ ਕਰੀਏ ਦੋਸਤੋ, ਤਾਂ ਇੱਥੇ ਜਨਰਲ ਕੈਟਾਗਰੀ ਵਾਸਤੇ 100 ਰੁਪਇਆ, 50 ਰੁਪਇਆ SCBC ਵਾਸਤੇ। ਇਹਦਾ ਤੁਸੀਂ ਬੈਂਕ ਡਰਾਫਟ ਬਣਾਉਣਾ ਦੋਸਤੋ, ਔਨਲਾਈਨ ਨਹੀਂ ਫਾਰਮ ਭਰਿਆ ਜਾਣਾ, ਆਫਲਾਈਨ ਫਾਰਮ ਭਰਿਆ ਜਾਣਾ। ਇਹਦਾ ਤੁਸੀਂ DD ਬਣਵਾਉਣਾ ਸਕੱਤਰ ਪੰਜਾਬ ਲੋਕ ਸੇਵਾ ਕਮਿਸ਼ਨ ਪਟਿਆਲਾ ਦੇ ਨਾਮ 'ਤੇ, ਆਪਦੀ ਕੈਟਾਗਰੀ ਦੇ ਅਨੁਸਾਰ ਵੀ ਕਿਹੜੀ ਕੈਟਾਗਰੀ 'ਚ ਤੁਸੀਂ ਅਪਲਾਈ ਕਰ ਰਹੇ ਹੋ, ਅਤੇ ਫਾਰਮ ਭਰ ਕੇ ਭੇਜਣਾ ਤੁਸੀਂ ਆਪਣਾ। ਇਹ ਜਿਹੜਾ ਫਾਰਮ ਭਰ ਕੇ ਭੇਜਣਾ, ਉਹਦੀ ਲਾਸਟ ਡੇਟ ਹੈ 7 ਤਰੀਕ 5 ਵਜੇ ਤੱਕ। ਫਾਰਮ ਭਰ ਕੇ ਭੇਜਣਾ ਪੰਜਾਬ ਲੋਕ ਸੇਵਾ ਕਮਿਸ਼ਨ, ਬਾਰਾਦਰੀ ਗਾਰਡਨ, ਪਟਿਆਲਾ ਦੇ ਐਡਰੈਸ 'ਤੇ। ਬਾਕੀ ਤੁਸੀਂ ਜੇ ਫਾਰਮ ਲੈਣਾ ਹੋਵੇ ਤਾਂ ਤੁਸੀਂ ਸਾਡੇ ਨਾਲ WhatsApp 'ਤੇ ਕੰਟੈਕਟ ਕਰ ਸਕਦੇ ਹੋ। ਸਾਡਾ ਨੰਬਰ ਹੈ 9517176001। ਬਾਕੀ ਜੋ ਹੋਰ ਪੋਸਟਾਂ ਦੀ ਤੁਸੀਂ ਜਾਣਕਾਰੀ ਲੈਣੀ ਹੈ ਤੁਹਾਨੂੰ, ਤੁਸੀਂ ਸਾਨੂੰ WhatsApp 'ਤੇ ਮੈਸੇਜ ਕਰੋ, ਤੁਹਾਨੂੰ ਅਸੀਂ ਗਰੁੱਪ ਦਾ ਲਿੰਕ ਭੇਜ ਦਾਂਗੇ, ਤੁਸੀਂ ਉਹ ਜੁਆਇਨ ਕਰ ਸਕਦੇ ਹੋ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਦੋਸਤੋ, ਧੰਨਵਾਦ।